ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube R K Numbardar boutique channel ਦੇ ਉੱਪਰ। ਸਭ ਤੋਂ ਪਹਿਲਾਂ ਭੈਣਾਂ ਨੂੰ ਰਿਕੁਐਸਟ ਹੈ ਕਿ ਜੋ ਵੀ ਆਪਣੀ ਨੰਬਰਦਾਰ ਬਲੌਗ ਚੈਨਲ ਵਾਲੀ ਵੀਡੀਓ ਨੂੰ ਦੇਖਦੇ ਨੇ, ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਠੀਕ ਹੈ ਜੀ। ਇਸ ਚੈਨਲ ਦੇ ਉੱਪਰ ਆਪਾਂ ਸਿਰਫ ਤੁਹਾਨੂੰ ਸੂਟਾਂ ਦੇ ਵਰਕ ਵਾਲੇ ਡਿਜ਼ਾਈਨ ਤੇ ਸੋਹਣੇ ਸੋਹਣੇ ਸੂਟ, ਪ੍ਰਿੰਟ ਸੂਟ, ਵਰਕ ਵਾਲੇ ਸੂਟ, ਹੈਂਡਮੇਡ ਜੋ ਵੀ ਸੂਟ ਆਪਾਂ ਰੈਡੀ ਕਰਦੇ ਹਾਂ, ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲਿਆ ਕਰਨਗੇ ਡਿਜ਼ਾਈਨ। ਸੋ ਅੱਜ ਵਾਲੀ ਵੀਡੀਓ ਦੇ ਵਿੱਚ ਭੈਣਾਂ ਨੂੰ ਹੈਂਡ ਵਰਕ ਵਾਲੀ, ਨੀਡਲ ਵਰਕ ਵਾਲੇ, ਜੋ ਕਿ ਅੱਜ ਕੱਲ੍ਹ ਬਹੁਤ ਸਾਰਾ ਟਰੈਂਡ ਦੇ ਵਿੱਚ ਹੈ ਵਰਕ, ਤੁਹਾਨੂੰ ਉਹ ਵਾਲੇ ਡਿਜ਼ਾਈਨ ਨੇ ਜਿਹੜੇ ਬਹੁਤ ਸਾਰੇ ਮਿਲ ਜਾਣਗੇ। ਆਪਾਂ ਕਲਿੱਪਸ ਜੋੜ ਜੋੜ ਕੇ ਵੀਡੀਓ ਨੂੰ ਪੂਰੀ ਬਣਾਇਆ, ਅੱਠ ਨੌ ਮਿੰਟਾਂ ਦੀ ਵੀਡੀਓ, ਕੋਈ ਜ਼ਿਆਦਾ ਵੱਡੀ ਵੀਡੀਓ ਨਹੀਂ ਹੈਗੀ। ਪਲੀਜ਼ ਪੂਰੀ ਵੀਡੀਓ ਨੂੰ ਜ਼ਰੂਰ ਦੇਖਿਓ, ਇਹਦੇ ਵਿੱਚ ਤੁਹਾਨੂੰ ਡਿਜ਼ਾਈਨ ਮਿਲਣਗੇ ਨੀਡਲ ਥਰੈਡ ਵਰਕ ਵਾਲੇ ਐਂਡ ਮਸ਼ੀਨ ਵਰਕ ਵਾਲੇ। ਜੇ ਭੈਣਾਂ ਖੁਦ ਆਪਣਾ ਸੂਟ ਰੈਡੀ ਕਰਨੀ ਚਾਹੁੰਦੇ ਰੈਡੀ ਕਰਨਾ ਚਾਹੁੰਦੀਆਂ ਨੇ ਤਾਂ ਆਪਣੇ ਕੋਲੋਂ ਡਿਜ਼ਾਈਨ ਆਪਣੀ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਡਿਜ਼ਾਈਨ ਮਿਲਣਗੇ। ਤੁਸੀਂ ਉਸ ਨੂੰ ਵੀਡੀਓ ਨੂੰ ਦੇਖ ਕੇ ਆਪਣਾ ਸੂਟ ਹੈ ਜਿਹੜਾ ਤਿਆਰ ਕਰ ਸਕਦੇ ਹੋ। ਨੀਡਲ ਥਰੈਡ ਵਰਕ ਵਾਲੇ ਡਿਜ਼ਾਈਨ ਵੀ ਹੈਗੇ ਨੇ ਅਤੇ ਮਸ਼ੀਨ ਵਰਕ ਵਾਲੇ ਡਿਜ਼ਾਈਨ ਵੀ ਤੁਹਾਨੂੰ ਮਿਲਣਗੇ। ਜੇ ਤੁਸੀਂ ਆਪਣੇ ਕੋਲ ਹੀ ਕਰਵਾਉਣਾ ਚਾਹੁੰਦੇ ਹੋ ਤਾਂ ਦਿੱਤਾ ਹੋਇਆ ਸਕਰੀਨ 'ਤੇ ਜਿਹੜਾ ਆਪਣਾ ਨੰਬਰ ਹੈ, ਤੁਸੀਂ ਇਹ 'ਤੇ WhatsApp message ਕਰਕੇ ਆਪਾਂ ਨੂੰ ਡੀ ਐਮ ਕਰ ਸਕਦੇ ਹੋ। ਅਤੇ ਇਹਦੇ ਨਾਲ ਤੁਸੀਂ ਕਲਰ ਕੰਟਰਾਸਟ ਵੀ ਦੇਖ ਸਕਦੇ ਹੋ ਵੀ ਇਸ ਕਲਰ ਦਾ ਆਪਾਂ ਨੂੰ ਸੂਟ ਚਾਹੀਦਾ, ਇਹਦੇ ਉੱਤੇ ਜਿਹੜੇ ਇਸ ਕਲਰ ਦੇ ਥਰੈਡ ਹੋਣੇ ਚਾਹੀਦੇ ਨੇ। ਜੇ ਤੁਸੀਂ ਖੁਦ ਵੀ ਕਰਨਾ ਚਾਹੁੰਦੇ ਤਾਂ ਤੁਹਾਨੂੰ ਇਹਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲੂ ਵੀਡੀਓ ਦੇ ਵਿੱਚ, ਕਿਉਂਕਿ ਭੈਣਾਂ ਇਸ ਚੀਜ਼ 'ਤੇ ਵੀ ਬਹੁਤ ਕਨਫਿਊਜ਼ ਹੋ ਜਾਂਦੇ ਨੇ, ਅਸੀਂ ਵੀ ਹੋ ਜਾਂਦੇ ਹਾਂ। ਕਈ ਵਾਰ ਕੋਈ ਸੂਟ ਦਾ ਕਲਰ ਇਸ ਤਰ੍ਹਾਂ ਦਾ ਆ ਜਾਂਦਾ ਵੀ ਉਹਦੇ ਵਿੱਚ ਕਲਰ ਕੰਬੀਨੇਸ਼ਨ ਕਰਨ ਲਈ ਨਾ ਬਹੁਤ ਜ਼ਿਆਦਾ ਉਲਝਣਾ ਪੈ ਜਾਂਦਾ ਵੀ ਇਹਦੇ ਵਿੱਚ ਕਿਹੜਾ ਕਲਰ ਹੈ ਜਿਹੜਾ ਸੂਟ ਕਰੂਗਾ, ਕਿਹੜਾ ਕਲਰ ਹੈ ਜਿਹੜਾ ਜ਼ਿਆਦਾ ਫੱਬੂਗਾ, ਕਿਉਂਕਿ ਕਈ ਵਾਰ ਤਾਂ ਕਸਟਮਰ ਆਪਣੇ ਹਿਸਾਬ ਨਾਲ ਸਾਨੂੰ ਦੱਸ ਦਿੰਦਾ ਹੈਗਾ ਵੀ ਤੁਸੀਂ ਇਸ ਕਲਰ ਇਹਦੇ ਵਿੱਚ ਥਰੈਡ ਯੂਜ਼ ਕਰਿਓ ਇਸ ਕਲਰ ਦੇ, ਅਤੇ ਕਈ ਵਾਰ ਉਹ ਕਸਟਮਰ ਇੱਦਾਂ ਹੀ ਦੱਸ ਦਿੰਦਾ ਕਿਉਂਕਿ ਜਾਂ ਕੋਈ ਦੁਪੱਟਾ ਵਗੈਰਾ ਉਹਨਾਂ ਕੋਲ ਪਿਆ ਹੁੰਦਾ ਹੈਗਾ, ਦੁਪੱਟੇ ਨਾਲ ਮੈਚ ਕਰਨਾ ਚਾਹੁੰਦਾ ਹੁੰਦਾ ਹੈਗਾ। ਪਰ ਕਈ ਵਾਰ ਕਲਰ ਇਸ ਤਰ੍ਹਾਂ ਕਸਟਮਰ ਦੇ ਦੱਸਣ ਦੇ ਹਿਸਾਬ ਨਾਲ ਜਿਹੜਾ ਸੂਟ ਦੇ ਨਹੀਂ ਜੱਚ ਰਹੇ ਹੁੰਦੇ ਉਹ, ਫਿਰ ਤਾਂ ਕਰਕੇ ਅਸੀਂ ਫਿਰ ਉਹ ਕਲਰ ਆ ਜਿਹੜਾ ਆਪਦੇ ਹਿਸਾਬ ਨਾਲ ਹੀ ਪਾਉਂਦੇ ਹਾਂ ਵੀ ਜਿਹੜਾ ਜਚੇ ਹੈ ਨਾ, ਫੱਬੇ, ਜਿਹੜਾ ਸੂਟ ਆਪਾਂ ਬਣਾਇਆ ਉਹ ਸੋਹਣਾ ਵੀ ਲੱਗੇ, ਵਰਕ ਉਹ 'ਤੇ ਸੋਹਣਾ ਲੱਗੇ। ਤਾਂ ਕਰਕੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਜੇ ਤੁਸੀਂ ਵਰਕ ਕਰਨਾ ਚਾਹੁੰਦੇ ਹੋ, ਸੂਟ ਨੂੰ ਖੁਦ ਵਰਕ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਕੇ ਕਲਰ ਕੰਬੀਨੇਸ਼ਨ ਵੀ ਤੁਸੀਂ ਕਰ ਸਕਦੇ ਹੋ, ਕਿਉਂਕਿ ਇਹਦੇ ਉੱਤੇ ਜਿਹੜੇ ਸਾਰੇ ਸੂਟ ਦੇ ਵਰਕ ਨੇ ਤੁਸੀਂ ਦੇਖ ਹੀ ਰਹੇ ਹੋਵੋਗੇ ਕਿ ਵਰਕ ਨੇ ਜਿਹੜੇ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ, ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਵਧੀਆ ਉੱਠਦੇ ਨੇਗੇ। ਅਤੇ ਹਾਂ ਜੀ, ਤੁਸੀਂ ਆਪਦੇ ਹਿਸਾਬ ਨਾਲ ਕਰਵਾਉਣਾ ਚਾਹੁੰਦੇ ਹੋ ਕਲਰ ਕੰਬੀਨੇਸ਼ਨ, ਉਹ ਹੋ ਜਾਂਦਾ ਹੈ, ਪਰ ਜੇ ਸਾਨੂੰ ਜੱਚਦਾ ਤਾਂ ਅਸੀਂ ਪਾਉਂਦੇ ਹੈਗੇ, ਪਾ ਤਾਂ ਦਿੰਦੇ ਹਾਂ ਤੁਹਾਡੇ ਹਿਸਾਬ ਨਾਲ, ਪਰ ਜਿਹੜੇ ਸੂਟ ਦੇ ਕਲਰ ਕੰਬੀਨੇਸ਼ਨ ਨੇ ਜੋ ਜੱਚਦੇ ਨੇ ਉਹਦੇ ਉੱਤੇ ਤਾਂ ਸੋਹਣਾ ਲੱਗੂਗਾ ਜ਼ਿਆਦਾ ਏ, ਪਰ ਉਹ ਤੁਹਾਡੀ ਆਪਣੀ ਮਰਜ਼ੀ ਹੁੰਦੀ ਹੈ। ਜੇ ਤੁਸੀਂ ਥੋੜ੍ਹਾ ਜਿਹਾ ਲਾਈਟ ਵੇਟ ਹੈ ਨਾ, ਕਈ ਭੈਣਾਂ ਹੁੰਦੀਆਂ ਨੇ ਵੀ ਥੋੜ੍ਹਾ ਜਿਹਾ ਲਾਈਟ ਵੇਟ ਕਲਰ ਪਸੰਦ ਕਰਦੀਆਂ ਨੇ, ਜਿਸ ਤਰ੍ਹਾਂ ਦਾ ਸੂਟ ਦਾ ਕਲਰ ਹੈ ਉਸ ਤਰ੍ਹਾਂ ਦੀ ਡਾਰਕ ਲਾਈਟ ਕਲਰ ਕਹਿ ਦਿੰਦੀਆਂ ਨੇ ਵੀ ਇਸ ਤਰ੍ਹਾਂ ਪਾ ਦਿਓ ਇਹਦੇ ਵਿੱਚ। ਪਰ ਕੋਈ ਹੈਗੇ ਨੇ ਵੀ ਸੋਹਣੇ ਲੱਗਦੇ ਨੇ, ਪਰ ਕਈ ਨਹੀਂ ਵੀ ਵਧੀਆ ਲੱਗਦੇ ਹੈਗੇ।
ਚਲੋ ਜੀ, ਉਹ ਅਸੀਂ ਆਪਣੇ ਹਿਸਾਬ ਨਾਲ ਤੁਹਾਨੂੰ ਰੈਡੀ ਕਰਕੇ ਦਿੰਦੇ ਹਾਂ। ਜੇ ਤੁਸੀਂ ਸਾਡੇ 'ਤੇ ਸੁੱਟਦੇ ਹੋ ਵੀ ਤੁਸੀਂ ਆਪਣੇ ਹਿਸਾਬ ਨਾਲ ਕਲਰ ਕੰਬੀਨੇਸ਼ਨ ਕਰ ਦਿਓ ਅਤੇ ਆਪਣੇ ਹਿਸਾਬ ਨਾਲ ਹੀ ਵਰਕ ਕਰ ਦਿਓ, ਤਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਸੋਹਣਾ ਅਤੇ ਸੋਬਰ ਆਈਟਮ ਵਧੀਆ ਤਿਆਰ ਕਰਕੇ ਦੇਵਾਂਗੇ। ਅਦਰਵਾਈਜ਼ ਤੁਸੀਂ ਆਪਣੀ ਪਸੰਦ ਦਾ ਕਰਵਾਉਣਾ ਚਾਹੁੰਦੇ ਹੋ, ਤੁਸੀਂ ਪਸੰਦ ਦਾ ਵੀ ਕਰਵਾ ਸਕਦੇ ਹੋ। ਜੀ ਉਹਦੇ ਵਿੱਚ ਸਾਨੂੰ ਕੋਈ ਇਸ ਤਰ੍ਹਾਂ ਨਹੀਂ ਹੋਊਗਾ ਵੀ ਹੈ ਨਾ ਇਹ ਵਧੀਆ ਨਹੀਂ ਲੱਗਿਆ ਹੈਗਾ, ਅਸੀਂ ਸਾਨੂੰ ਇਹਦੇ ਵਿੱਚ ਦਿੱਕਤ ਨਹੀਂ ਕੋਈ। ਉਹ ਤੁਸੀਂ ਕਰਵਾਓਗੇ, ਤੁਸੀਂ ਕਲਰ ਕੰਬੀਨੇਸ਼ਨ ਪਵਾਓਗੇ, ਤੁਹਾਨੂੰ ਵਧੀਆ ਲੱਗਦਾ, ਉਹ ਵੀ ਹੋ ਜਾਊਗਾ, ਠੀਕ ਹੈ ਜੀ। ਅਤੇ ਚਲੋ ਭੈਣਾਂ ਨੂੰ ਵੱਧ ਤੋਂ ਵੱਧ ਇਹ ਤੁਹਾਨੂੰ ਦੱਸਿਆ ਜਾਂਦਾ ਕਿ ਇਸ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਸ ਉੱਤੇ ਸਿਰਫ ਆਪਾਂ ਤੁਹਾਨੂੰ ਸੂਟਾਂ ਦੀਆਂ ਵੀਡੀਓ ਹੀ ਲੈ ਕੇ ਆਇਆ ਕਰਾਂਗੇ। ਜਿਹੜਾ ਆਪਣਾ ਨੰਬਰਦਾਰ ਬੁਟੀਕ ਬਲੌਗ ਵਾਲਾ ਚੈਨਲ ਹੈ, ਉਸ ਉੱਤੇ ਆਪਾਂ ਬਲੌਗ ਵੀ ਪਾਉਂਦੇ ਹਾਂ ਕਈ ਵਾਰ, ਅਤੇ ਤਾਂ ਕਰਕੇ ਜਿਹੜੀਆਂ ਸੂਟਾਂ ਦੀਆਂ ਵੀਡੀਓ ਨੇ ਸਕਿੱਪ ਹੋ ਜਾਂਦੀਆਂ ਨੇ, ਕੁਛ ਕੁ ਦਿਨ, ਇੱਕ ਦੋ ਦਿਨ ਲੰਘ ਜਾਂਦੇ ਨੇ, ਕਈ ਵਾਰ ਵਿੱਚ ਕੋਈ ਬਲੌਗ ਪਾਉਣਾ ਪੈਂਦਾ ਆਪਾਂ ਨੂੰ। ਅਤੇ ਚਲੋ ਜੇ ਤੁਸੀਂ ਇਕੱਲੇ ਸੂਟਾਂ ਦੀਆਂ ਵੀਡੀਓ ਦੇਖਣਾ ਪਸੰਦ ਕਰਦੇ ਹੋ ਤਾਂ ਪਲੀਜ਼ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਲਓ, ਅਤੇ ਤੁਹਾਨੂੰ ਜਿਹੜਾ ਨੋਟੀਫਿਕੇਸ਼ਨ ਹੈ ਵੀਡੀਓ ਦਾ ਆਪਣੇ ਆਪ ਹੀ ਆ ਜਾਇਆ ਕਰੂਗਾ। ਅਤੇ ਜੇ ਭੈਣਾਂ ਨੇ ਕਿਸੇ ਨੇ ਵਰਕ ਸਿੱਖਣਾ, ਨੀਡਲ ਥਰੈਡ ਵਾਲਾ ਵਰਕ ਸਿੱਖਣਾ, ਤਾਂ ਪਲੀਜ਼ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸ ਦਿਓ। ਜੇ ਕਿਸੇ ਭੈਣ ਨੇ ਖੁਦ ਆਪਣਾ ਸੂਟ ਵਰਕ ਕਰਨਾ ਹੈ ਤਾਂ ਆਪਾਂ ਨੰਬਰਦਾਰ ਬਲੌਗ ਚੈਨਲ ਦੇ ਉੱਪਰ ਬਹੁਤ ਸਾਰੀਆਂ ਵੀਡੀਓ ਪਾਈਆਂ ਹੋਈਆਂ ਨੇ ਵਰਕ ਸਿਖਾਉਣ ਦੀਆਂ, ਆਪਾਂ ਇਸ ਚੈਨਲ ਦੇ ਉੱਤੇ ਵੀ ਵਰਕ ਸਿਖਾਉਣ ਦੀ ਵੀਡੀਓ ਪਾਵਾਂਗੇ, ਤਾਂ ਤੁਸੀਂ ਆਪਣੀ ਵੀਡੀਓ ਨੂੰ ਦੇਖ ਕੇ ਖੁਦ ਦਾ ਸੂਟ ਆਪਣਾ ਤੁਸੀਂ ਵਰਕ ਕਰ ਸਕਦੇ ਹੋ। ਬਾਕੀ ਡਿਜ਼ਾਈਨ ਨੇ ਜਿਹੜੇ ਅੱਜ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਬਹੁਤ ਸਾਰੇ ਦਿਖਾ ਤੇ, ਇਹਨਾਂ ਵੀਡੀਓ ਦੇ ਵਿੱਚੋਂ ਤੁਸੀਂ ਕੋਈ ਸੂਟ ਵਰਕ ਕਰਾਉਣਾ ਚਾਹੁੰਦੇ ਹੋ, ਤੁਹਾਨੂੰ ਪਸੰਦ ਆਉਂਦਾ, ਤੁਸੀਂ ਆਪਾਂ ਨੂੰ WhatsApp 'ਤੇ ਮੈਸੇਜ ਕਰਕੇ ਤੁਸੀਂ ਆਪਾਂ ਨੂੰ ਕੋਲੋਂ ਵਰਕ ਹੈ ਜਿਹੜਾ ਕਰਵਾ ਸਕਦੇ ਹੋ। ਜਿਹੜੇ ਵਰਕ ਦੇ ਪ੍ਰਾਈਜ਼ ਨੇ ਸਾਰਿਆਂ ਦੇ ਅਲੱਗ-ਅਲੱਗ ਨੇ, ਕਿਉਂਕਿ ਵਰਕ ਦਾ ਪ੍ਰਾਈਜ਼ ਆਪਾਂ ਨਹੀਂ ਦੱਸਦੇ ਹੈਗੇ ਇਹਦੇ ਵਿੱਚ, ਕਿਉਂਕਿ ਇਹਦੇ ਵਿੱਚ ਚੱਕਰ ਇਹ ਪੈਂਦਾ ਕਿ ਕਈ ਭੈਣਾਂ ਨੇ ਬਾਟਮ ਦੇ ਉੱਤੇ ਵਰਕ ਕਰਵਾਉਣਾ ਹੁੰਦਾ, ਕਈ ਵਰਕ ਸਕਿੱਪ ਕਰਵਾ ਦਿੰਦੀਆਂ ਨੇ। ਕਈਆਂ ਦੀ ਚੁਆਇਸ ਹੁੰਦੀ ਹੈ ਕਿ ਤੁਸੀਂ ਸਾਰੇ ਫਰੰਟ ਦੇ ਉੱਤੇ ਬੂਟੀ ਬਣਾ ਦਿਓ, ਚਾਕਾਂ 'ਤੇ ਬਣਾ ਦਿਓ ਜਾਂ ਘੇਰ 'ਤੇ ਬਣਾ ਦਿਓ, ਤਾਂ ਕਰਕੇ ਜਿਹੜਾ ਇਹ ਪ੍ਰਾਈਜ਼ ਹੈ ਅਲੱਗ-ਅਲੱਗ ਹੋ ਜਾਂਦਾ। ਸੋ ਤੁਸੀਂ ਇਹਨਾਂ ਸੂਟਾਂ ਦੇ ਵਿੱਚੋਂ ਕੋਈ ਪਸੰਦ ਆਉਂਦਾ, ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਆਪਣੇ ਕੋਲੋਂ ਪ੍ਰਾਈਜ਼ ਵੀ ਪੁੱਛ ਸਕਦੇ ਹੋ। ਪਿੱਕ ਭੇਜ ਕੇ, ਸਕਰੀਨਸ਼ਾਟ ਲੈ ਕੇ ਤੁਸੀਂ ਪਿੱਕ ਭੇਜ ਕੇ WhatsApp message ਕਰ ਸਕਦੇ ਹੋ ਆਪਾਂ ਨੂੰ। ਉਹਦੇ ਉੱਤੇ ਤੁਸੀਂ ਪ੍ਰਾਈਜ਼ ਵੀ ਪੁੱਛ ਸਕਦੇ ਹੋ ਵਰਕ ਦਾ, ਅਤੇ ਤੁਸੀਂ ਆਪਣਾ ਦੱਸ ਵੀ ਸਕਦੇ ਹੋ ਵੀ ਅਸੀਂ ਵਰਕ ਹੈ ਜਿਹੜਾ ਕਿਸ ਤਰ੍ਹਾਂ ਕਿਸ ਤਰ੍ਹਾਂ ਕਰਵਾਉਣਾ, ਕਿਉਂਕਿ ਹੈਂਡਮੇਡ ਕੰਮ ਹੈ ਸਾਰਾ ਹੈਂਡ ਵਰਕ ਦਾ। ਇਹਨੂੰ ਆਪਾਂ ਕਿਵੇਂ ਵੀ ਕਰ ਸਕਦੇ, ਇਹਨੂੰ ਆਪਾਂ ਸਕਿੱਪ ਵੀ ਕਰ ਸਕਦੇ ਅਤੇ ਨਾਲ ਕੁਛ ਹੋਰ ਐਡ ਵੀ ਕਰ ਸਕਦੇ ਹਾਂ। ਜੇ ਚਾਕਾਂ 'ਤੇ ਕੰਮ ਹੈ ਤਾਂ ਆਪਾਂ ਬੁੱਟੀ ਵਿੱਚ ਪਵਾਉਣੀ ਹੈ ਤਾਂ ਬੁੱਟੀ ਵੀ ਪਵਾ ਸਕਦੇ ਹਾਂ। ਜੇ ਵਿੱਚ ਬੁੱਟੀ ਬਣੀ ਹੋਈ ਹੈਗੀ, ਆਪਾਂ ਇਕੱਲੇ ਕੋਰਨਰ 'ਤੇ ਫਲਾਰ ਬਣਾਉਣਾ ਚਾਹੁੰਦੇ ਹਾਂ, ਕੱਟ ਵੀ ਸਕਦੇ ਹਾਂ, ਆਪਾਂ ਬਣਾ ਵੀ ਸਕਦੇ ਹਾਂ, ਕਿਉਂਕਿ ਇਹ ਹੱਥ ਦਾ ਕੰਮ ਹੈ ਜੀ। ਜਿਹੜੀਆਂ ਹੁਣ ਕੰਪਿਊਟਰ ਵਾਲੀਆਂ ਮਸ਼ੀਨਾਂ ਨੇ, ਉਹਦੇ ਜਿਹੜੇ ਆਪਾਂ ਨੇ ਵਰਕ ਪਾਏ ਹੋਏ ਹੁੰਦੇ ਨੇਗੇ, ਉਹ ਦੇਖੋ ਜਿੱਦਾਂ ਵੀ ਕੰਪਿਊਟਰ ਦੇ ਵਿੱਚ ਵਰਕ ਹੈਗਾ, ਜਿੱਦਾਂ ਵੀ ਹੈਗਾ, ਉਹ ਉਸ ਤਰ੍ਹਾਂ ਹੀ ਬਣਾਊਗੀ। ਉਹਦੇ ਵਿੱਚ ਆਪਾਂ ਨਾ ਕੁਛ ਕੱਟ ਸਕਦੇ ਹਾਂ, ਨਾ ਵਿੱਚ ਐਡ ਕਰ ਸਕਦੇ ਹਾਂ ਕੁਛ।
ਤਾਂ ਕਰਕੇ ਭੈਣਾਂ ਜਿਹੜੀਆਂ ਮਸ਼ੀਨ ਵਰਕ ਵਾਲਾ ਆਪਾਂ ਨੂੰ ਔਡਰ ਦਿੰਦੀਆਂ ਨੇ, ਉਹਨਾਂ ਨੂੰ ਦੱਸਿਆ ਜਾਂਦਾ ਵੀ ਇਹ ਇਸ ਤਰ੍ਹਾਂ ਹੀ ਹੋਊਗਾ ਜਿਸ ਤਰ੍ਹਾਂ ਆਪਾਂ ਤੁਹਾਨੂੰ ਪਿੱਕ ਭੇਜੀ ਹੈ। ਇਹਦੇ ਵਿੱਚ ਤੁਸੀਂ ਹੈਂਡਮੇਡ ਦੇ ਵਿੱਚ ਤੁਸੀਂ ਕਰਵਾ ਸਕਦੇ ਹੋ, ਉਹ ਜਿਵੇਂ ਤੁਹਾਨੂੰ ਪਸੰਦ ਆਉਂਦਾ ਤੁਸੀਂ ਉਸ ਤਰ੍ਹਾਂ ਸਾਨੂੰ ਦੱਸ ਕੇ ਕਰਵਾ ਸਕਦੇ ਹੋ। ਇੱਕ ਭੈਣ ਦਾ ਔਡਰ ਆਇਆ ਸੀਗਾ ਅਤੇ ਉਹਨਾਂ ਨੇ ਸਾਰਾ ਮਤਲਬ ਕਿ ਵਰਕ ਪਿੱਕ ਭੇਜੀ ਸੀ ਸਾਨੂੰ ਵੀ ਇਸ ਤਰ੍ਹਾਂ ਦਾ ਵਰਕ ਮੈਨੂੰ ਸੇਮ ਬੈਕ ਚਾਹੀਦਾ। ਜੇ ਤੁਸੀਂ ਬੈਕ ਵਰਕ ਵੀ ਕਰਵਾਉਣਾ ਚਾਹੁੰਦੇ ਹੋ, ਉਹ ਵੀ ਤੁਸੀਂ ਕਰਵਾ ਸਕਦੇ ਹੋ। ਉਹਦਾ ਤੁਹਾਨੂੰ ਪਤਾ ਹੀ ਹੈ ਵੀ ਹੁਣ ਪ੍ਰਾਈਜ਼ ਹੈ ਜਿਹੜਾ ਡਬਲ ਹੋ ਜਾਊਗਾ। ਅਤੇ ਤੁਸੀਂ ਜਿਵੇਂ ਵੀ ਕਰਵਾਉਣਾ ਚਾਹੁੰਦੇ ਹੋ, ਬਾਜੂ ਹੈਵੀ ਕਰਵਾਉਣਾ ਚਾਹੁੰਦੇ ਹੋ, ਬੋਟਮ 'ਤੇ ਨਹੀਂ ਕਰਵਾਉਣਾ ਚਾਹੁੰਦੇ, ਬੋਟਮ ਵੀ ਹੈਵੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਕਿਵੇਂ ਮਰਜ਼ੀ ਵੀ ਕਰਵਾ ਸਕਦੇ ਹੋ। ਆਪਣਾ ਦੱਸਣ ਦਾ ਮਤਲਬ ਇਹ ਹੈ ਵੀ ਹੱਥ ਦਾ ਕੰਮ ਹੈ, ਤੁਸੀਂ ਕੁਛ ਐਡ ਵੀ ਕਰ ਸਕਦੇ ਹੋ, ਵਿੱਚ ਸਕਿੱਪ ਵੀ ਕਰ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੈ ਜੀ। ਅਤੇ ਵੈਸੇ ਬਹੁਤ ਸਾਰਾ ਟਰੈਂਡ ਦੇ ਵਿੱਚ ਹੈ ਜਿਹੜਾ ਇਹ ਵਾਲੇ ਵਰਕ ਨੇ ਆਪਣੇ ਚੱਲੇ ਹੋਏ ਨੇ। ਬਹੁਤ ਸਾਰੇ ਸੂਟ ਆਪਾਂ ਰੈਡੀ ਕਰ ਚੁੱਕੇ ਹਾਂ ਅਤੇ ਬਹੁਤ ਸਾਰੇ ਆਪਣੇ ਕੋਲੇ ਔਡਰ ਹਾਲੇ ਪੈਂਡਿੰਗ 'ਚ ਨੇਗੇ। ਅਦਰਵਾਈਜ਼ ਤੁਸੀਂ ਆਪਣੇ ਕੋਲੋਂ ਕਰਵਾਉਣਾ ਚਾਹੁੰਦੇ ਹੋ ਤਾਂ ਜਲਦੀ ਜਲਦੀ ਆਪਾਂ ਨੂੰ ਸਕਰੀਨਸ਼ਾਟ ਭੇਜ ਕੇ ਆਪਣਾ ਵਰਕ ਹੈ ਜਿਹੜਾ ਆਪਣਾ ਸਾਰਾ ਕੁਛ ਆਪਣੀ ਦੱਸ ਸਕਦੇ ਹੋ ਵੀ ਤੁਸੀਂ ਕਿਵੇਂ ਕਿਵੇਂ ਕਰਵਾਉਣਾ, ਠੀਕ ਹੈ ਜੀ। ਫੈਬਰਿਕ ਵੀ ਆਪਣੇ ਕੋਲੇ ਸਾਰੇ ਤਰ੍ਹਾਂ ਦਾ ਸ਼ੋਪ ਦੇ ਉੱਪਰ ਹੁੰਦਾ ਹੈਗਾ। ਤੁਸੀਂ ਫੈਬਰਿਕ ਆਪਣੇ ਕੋਲੋਂ ਬਾਏ ਕਰ ਸਕਦੇ ਹੋ ਜਾਂ ਤੁਸੀਂ ਆਪਣਾ ਫੈਬਰਿਕ ਦੇ ਕੇ ਆਪਣੇ ਕੋਲੋਂ ਜੇ ਵਰਕ ਕਰਵਾਉਣਾ ਚਾਹੁੰਦੇ ਹੋ ਇਕੱਲਾ, ਤੁਸੀਂ ਵਰਕ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਆਈ ਹੋਊਗੀ। ਜੇ ਭੈਣਾਂ ਨੂੰ ਵੀਡੀਓ ਪਸੰਦ ਆਈ ਹੈ, ਵਰਕ ਪਸੰਦ ਆਏ ਨੇ, ਤਾਂ ਪਲੀਜ਼ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਵੀਡੀਓ ਦੇ ਵਿੱਚ ਕਮੈਂਟ ਜ਼ਰੂਰ ਕਰਿਆ ਕਰੋ। ਜੇ ਤੁਸੀਂ ਵੀਡੀਓ ਵਰਕ ਸਿੱਖਣਾ ਚਾਹੁੰਦੇ ਹੋ, ਆਪਣੇ ਕੋਲੋਂ ਵੀਡੀਓ ਲੈਣਾ ਚਾਹੁੰਦੇ ਹੋ ਵਰਕ ਸਿੱਖਣ ਦੀ, ਤਾਂ ਪਲੀਜ਼ ਕਮੈਂਟਾਂ ਵਿੱਚ ਉਹ ਵੀ ਜ਼ਰੂਰ ਦੱਸਿਓ, ਤਾਂ ਆਪਾਂ ਤੁਹਾਡੇ ਲਈ ਵੀਡੀਓ ਜ਼ਰੂਰ ਇਸ ਚੈਨਲ ਦੇ ਉੱਪਰ ਲੈ ਕੇ ਆਵਾਂਗੇ। ਵੈਸੇ ਆਪਾਂ ਨੰਬਰਦਾਰ ਬਲੌਗ ਚੈਨਲ 'ਤੇ ਤੁਹਾਨੂੰ ਦੱਸਿਆ ਵੀ ਆਪਾਂ ਸਿਖਾਉਣ ਦੀਆਂ ਵੀਡੀਓ ਕਾਫੀ ਸਾਰੀਆਂ ਪਾਈਆਂ ਹੁੰਦੀਆਂ ਨੇਗੀਆਂ ਅਤੇ ਇਹਨਾਂ ਦੇ ਵਿੱਚ ਕੁਛ ਮਸ਼ੀਨ ਵਰਕ ਵੀ ਨੇ। ਇਹ ਵੀ ਤੁਹਾਨੂੰ ਮਸ਼ੀਨ ਵਰਕ ਇਸ ਤਰ੍ਹਾਂ ਦੱਸੇ ਨੇਗੇ ਕਿ ਇਹ ਵੀ ਨੀਡਲ ਥਰੈਡ ਵਰਕ ਹੋ ਜਾਣਗੇ, ਜੇ ਤੁਸੀਂ ਨੀਡਲ ਨਾਲ ਕਰਵਾਉਣਾ ਚਾਹੁੰਦੇ ਹੋ, ਹੋ ਜਾਣੇ ਇਹ, ਠੀਕ ਹੈ, ਡਿਜ਼ਾਈਨ ਸੇਮ। ਬਾਕੀ ਆਪਾਂ ਟਰੇਸ ਪੇਪਰ ਵੀ ਰੈਡੀ ਕਰਦੇ ਹਾਂ ਜੀ। ਜੇ ਤੁਸੀਂ ਟਰੇਸ ਪੇਪਰ ਰੈਡੀ ਕਰਵਾਉਣਾ ਚਾਹੁੰਦੇ ਹੋ, ਆਪਣੇ ਕੋਲੇ ਟਰੇਸ ਪੇਪਰ ਵੀ ਰੈਡੀ ਕਰਵਾ ਸਕਦੇ ਹੋ। ਉਹਨਾਂ ਦੀ ਵੀਡੀਓ ਵੀ ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ ਜਲਦੀ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਅਤੇ ਪਲੀਜ਼ ਦੱਸਿਓ ਜ਼ਰੂਰ ਕਮੈਂਟਾਂ ਦੇ ਵਿੱਚ। ਜੇ ਕਿਸੇ ਨੇ ਭੈਣ ਨੇ ਵਰਕ ਸਿੱਖਣਾ ਤਾਂ ਆਪਾਂ ਜ਼ਰੂਰ ਜਲਦੀ ਵੀਡੀਓ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਇੰਨੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ।